ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਇੱਕ ਦਿਨ ਹਜੇ ਹੋਰ ਰਹਿਣਾ ਸੀਗਾ ਘਰੇ, ਉਹਦਾ ਰੀਜ਼ਨ ਆਪਾਂ ਤੁਹਾਨੂੰ ਦੱਸਦੇ ਆਂ। ਪਹਿਲਾਂ ਆਪਾਂ ਅੱਜ ਲਾਉਣੀ ਆ ਰਨਿੰਗ। ਰਾਹ 'ਚ ਦੇਖਿਆ ਯਾਰ ਕਿਸੇ ਦੇ ਕੋਈ ਫੇਟ ਮਾਰ ਕੇ ਸੱਟ ਗਿਆ ਸੀ, ਮੇਰਾ ਮੂਡ ਜਿਹਾ ਖਰਾਬ ਹੋ ਗਿਆ। ਚਲੋ ਜੀ, ਆਪਾਂ ਚੱਲੇ ਆ ਸ਼ਹੀਦ ਭਗਤ ਸਿੰਘ ਕਾਲਜ 'ਚ, ਕਿਉਂਕਿ ਆ ਮੇਰੇ ਜੋੜੀਦਾਰ ਨੇ ਛੱਡਿਆ ਸੀ ਮੈਸੇਜ, ਕਹਿੰਦਾ ਜਿਹਨੇ ਆਉਣਾ ਹੋਇਆ ਆ ਜਾਊਗਾ। ਲਓ ਜੀ, ਆਪਾਂ ਲਾਉਣੀ ਅੱਜ ਪੂਰੀ ਪੰਦਰਾਂ ਕਿਲੋਮੀਟਰ ਰਨਿੰਗ। ਬਾਰਾਂ ਕਿਲੋਮੀਟਰ ਤੇ ਮੈਂ ਢੇਰੀ ਢਾਉਣ ਲੱਗਿਆ ਸੀ, ਫਿਰ ਮੈਂ ਸੋਚਿਆ ਢਾਈ ਦਾ ਕਿਲੋਮੀਟਰ ਰਹਿ ਗਿਆ। ਲਓ ਜੀ, ਪੰਦਰਾਂ ਕਿਲੋਮੀਟਰ ਰਨਿੰਗ ਲਾਉਣ ਤੋਂ ਬਾਅਦ ਆਹ ਹੋ ਗਿਆ ਮੇਰਾ ਹਾਲ। ਆਪਾਂ ਪਾਤੀ ਘਰ ਲਈ ਰਵਾਨਗੀ ਤੇ ਘਰੇ ਆ ਕੇ ਕਹਿੰਦੇ ਪਾਪਾ ਤਾਂ ਗਿੱਲਾ ਹੋਇਆ ਪਿਆ। ਮੈਂ ਕਿਹਾ ਪੁੱਤ, ਪਾਪਾ ਪੰਦਰਾਂ ਕਿਲੋਮੀਟਰ ਭੱਜਿਆ, ਪੰਜਾਹ ਮੀਟਰ ਨਹੀਂ। ਲਓ ਜੀ, ਉਸ ਤੋਂ ਬਾਅਦ ਅਸੀਂ ਜਾਣਾ ਸੀਗਾ ਜ਼ਰੂਰੀ ਕੰਮ। ਪਹਿਲਾਂ ਕਰਦੇ ਆਂ ਬਾਬਿਆਂ ਦੀ ਪੂਰੀ ਜਿਹੜੀ ਕਾਰਵਾਈ ਸੀ। ਇਹ ਕਹਿੰਦੀ ਯਾਰ ਦੁਪਹਿਰਾ ਆ ਗਿਆ। ਮੈਂ ਕਿਹਾ ਹੁਣ ਚਲੋ ਜਿਹੜਾ ਟਾਈਮ ਲੱਗਣਾ ਸੀ ਉਹ ਤਾਂ ਲੱਗ ਗਿਆ। ਲਓ ਜੀ, ਇਹ ਵੀ ਪਹਿਲਾਂ ਪਾਉਂਦੀ ਆ ਫਿਰਦੀ ਆ। ਉਸ ਤੋਂ ਬਾਅਦ ਅਸੀਂ ਚੱਲੇ ਹਾਂ ਨਹਾ ਧੋ ਕੇ ਬਾਬਿਆਂ ਦੇ ਨਾਂ ਦੀ ਰੋਟੀ ਖਵਾਉਣ। ਲਓ ਜੀ, ਅਸੀਂ ਚੱਲੇ ਹਾਂ ਵੱਡ ਵਡੇਰਿਆਂ ਦੀ ਸਮਾਧ ਤੇ ਮੱਥਾ ਟੇਕਣ। ਉਸ ਤੋਂ ਬਾਅਦ ਇਹ ਸਾਰਾ ਕਾਰਗੁਜ਼ਾਰੀ ਇਹਦੀ ਹੁੰਦੀ ਆ, ਮੇਰਾ ਤਾਂ ਦਿਲ ਨਹੀਂ ਕਰਦਾ, ਮੈਂ ਨਹੀਂ ਮਾਰਦਾ ਝੂਠ। ਲਓ ਜੀ, ਇਹਨੇ ਦਾਣੇ ਦੂਣੇ ਪੰਛੀਆਂ ਲਈ ਪਾਤੇ ਸੀਗੇ। ਚਲੋ ਜੀ, ਇਹ ਗੁਰਦੁਆਰਾ ਸਾਹਿਬ ਵੀ ਰੋਟੀ ਫੜਾਉਣ ਚੱਲੀ ਹੈ ਤੇ ਮੈਂ ਇਹਨੂੰ ਲੱਤਾਂ ਤੇ ਪਾ ਕੇ ਸਲਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਮੇਰੀ ਹੋਈ ਪਈ ਸੀ ਬੱਸ। ਇਹ ਕਹਿੰਦੀ ਉੱਠ ਕੇ ਰੋਟੀ ਖਾ ਲਓ, ਉਦੋਂ ਨਾ ਭੱਜਦੇ ਇਹਨਾਂ ਤੇ ਮੁੱਦੇ ਮੂੰਹ ਡਿੱਗੇ ਪਏ ਆ। ਮੈਂ ਕਿਹਾ ਕੀ ਕਰਾਂ ਯਾਰ, ਮੈਂ ਤਾਂ ਇੰਨਾ ਕਦੇ ਭੱਜਿਆ ਹੀ ਨਹੀਂਗਾ। ਲਓ ਜੀ, ਉਸ ਤੋਂ ਬਾਅਦ ਪੈ ਗਈ ਸੀਗੀ ਰਾਤ। ਇਹਨੇ ਕਰੀ ਤਿਆਰੀ ਕੰਮ ਲਈ, ਕਿਉਂਕਿ ਜਦੋਂ ਘਰੇ ਜ ਰਹਿੰਦੇ ਆ ਤੇ ਸਾਰੇ ਕੱਪੜੇ ਲੀੜੇ ਧੋਆ ਕੇ ਤੇ ਆਪਾਂ ਜਾਣਾ ਅਗਲੇ ਦਿਨ ਕੰਮ ਤੇ। ਪਹਿਲਾਂ ਆਪਾਂ ਉੱਠ ਕੇ ਖਾਧੇ ਆਂਡੇ। ਆਂਡੇ ਦੇ ਸੇਬ ਮੈਂ ਜਦੋਂ ਇਹਨਾਂ ਦੇ ਸਾਹਮਣੇ ਰੱਖੇ ਤਾਂ ਭੂੰਡਾਂ ਵਾਂਗੂ ਚੁੰਬੜ ਗਏ। ਮੈਂ ਕਿਹਾ ਚਲੋ ਸ਼ੁਕਰ ਹੈ ਚੰਗੀ ਚੀਜ਼ ਹੀ ਖਾ ਰਹੇ ਆ। ਆ ਵੀ ਨਹਾ ਧੋ ਕੇ ਫੁੱਟਬਾਲ ਖੇਡਣ ਲੱਗ ਗਈ ਆ, ਕਿਉਂਕਿ ਸ਼ਿਕਾਰੀ ਹੋ ਗਿਆ ਬਹੁਤ ਵੱਡਾ, ਇਹ ਤਿੰਨ ਸਾਲ ਦਾ ਹੋ ਚੱਲਿਆ, ਇਹਨੂੰ ਵੀ ਸਕੂਲ ਲਾਉਣਾ। ਤੇ ਲਓ ਜੀ, ਨਿੱਕੀ ਨੂੰ ਚੱਕ ਕੇ ਗੋਦੀ 'ਚ ਆਪਾਂ ਚੱਲੇ ਆ ਸਕੂਲ ਇਹਦਾ ਪਤਾ ਕਰਨ। ਲਓ ਜੀ, ਇਹ ਖੇਡ ਖੂਡ ਕੇ ਗਈ ਸੀ ਸੌਂ ਤੇ ਇਹਨਾਂ ਨੂੰ ਚਾਅ ਚੜਿਆ ਰਹਿੰਦਾ ਨਾਨੀ ਦੇ ਪਿੰਡ ਜਾਣ ਦਾ। ਲਓ ਜੀ, ਆਪਾਂ ਖਿੱਚਦੀ ਗੱਡੀ, ਪਹਿਲਾਂ ਭਰਾਉਣੇ ਆ ਗੱਡੀ 'ਚ ਜਾ ਕੇ ਗੈਸ। ਗੈਸ ਵਾਲੇ ਪੰਪ ਤੇ ਇਹ ਤਾਂ ਪਹਿਲਾਂ ਪਾਉਣ ਲੱਗ ਗਈ। ਮੈਂ ਕਿਹਾ ਆ ਜਾਓ ਪਤੰਦਰੋ, ਕੁਛ ਖਰਾਬ ਖਰੂਬ ਨਾ ਕਰ ਦਿਓ ਉਹਨਾਂ ਦੀ ਮਸ਼ੀਨ ਮਸ਼ੂਨ। ਚਲੋ ਜੀ, ਇਹਨੂੰ ਲਾੜ ਬਾਡੀਆਂ ਕਰੀਆਂ। ਉਸ ਤੋਂ ਬਾਅਦ ਇਹ ਵੀ ਹੀਰੋਇਨ ਬਣੀ ਬੈਠੀ ਹੈ, ਕੋਈ ਕਹਿ ਦੂਗਾ ਪੰਜ ਜਵਾਕਾਂ ਦੀ ਮਾਂ। ਚਲੋ ਹਾਸੇ ਨਾਲ ਹਾਸਾ ਰਹਿ ਗਿਆ। ਇਹ ਘਰੇ ਬਹੁਤ ਤੰਗ ਕਰਦਾ, ਇਹਦੇ ਅੱਜ ਸਕੂਲ ਦਾ ਪਤਾ ਕਰਨਾ। ਜਿਹੜੇ ਸਕੂਲ 'ਚ ਅਸੀਂ ਪਤਾ ਕਰਨ ਗਏ ਸੀ, ਉਹਨਾਂ ਨੇ ਪਹਿਲਾਂ ਤਾਂ ਸਾਨੂੰ ਰਿਸਪੌਂਸ ਦਿੱਤਾ, ਬਾਅਦ 'ਚ ਸਾਨੂੰ ਕੋਈ ਬਾਤ ਨਹੀਂ ਪੁੱਛੀ। ਚਲੋ ਕੋਈ ਗੱਲ ਨਹੀਂ। ਪਹਿਲਾਂ ਖਾਧੇ ਰਾਜਮਾਂਹ ਚੌਲ। ਰਾਜਮਾਂਹ ਚੌਲ ਖਾਣ ਤੋਂ ਬਾਅਦ ਆ ਮੇਰਾ ਜੋੜੀਦਾਰ ਇਹਨੂੰ ਮਿਲਿਆ ਆ ਕੇ ਤੇ ਗੱਡੀ ਦਾ ਥੋੜ੍ਹਾ ਜਿਹਾ ਕੰਮ ਜਿਹਾ ਕਰਾਉਣਾ ਸੀਗਾ। ਇਹਦੇ ਨਾਲ ਵੀ ਬਹੁਤ ਪਿਆਰ ਆ ਯਾਰ, ਹਾਸੇ ਨਾਲ ਹਾਸਾ ਰਹਿ ਗਿਆ, ਦਿਲ ਦਾ ਵਾਲ ਹੀ ਹੈ ਇਹ ਵੀ ਬੰਦਾ। ਚਲੋ ਜੀ, ਗੱਡੀ ਧਵਾ ਧਵੂ ਕੇ ਆਪਾਂ ਆ ਗਏ ਘਰੇ। ਇਹਨੂੰ ਨਿੱਕੀ ਤੇ ਢਿੱਡ ਤੇ ਸਵਾ ਸਵੂ ਕੇ। ਲਓ ਜੀ, ਉਸ ਤੋਂ ਬਾਅਦ ਅਸੀਂ ਪਿਓ ਪੁੱਤ ਨੇ ਦੋਨਾਂ ਨੇ ਕਲਿਆ ਕਰਿਆ ਘੋਲ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਰਾਤ ਪੈ ਗਈ ਸੀਗੀ। ਲਓ ਜੀ, ਪੰਜ ਆਂਡੇ ਤੇ ਇੱਕ ਕੇਲਾ ਖਾਧਾ, ਕੱਪੜੇ ਕੁਪੜੇ ਆਪਣੇ ਧੋਤੇ ਪਏ ਸੀ ਤੇ ਅਗਲੇ ਦਿਨ ਜਾਣਾ ਦਿਹਾੜੀ। ਮਿਲਦੇ ਆ ਫਿਰ ਅਗਲੀ ਵੀਡੀਓ 'ਚ।